ਕੱਲ ਮਿਤੀ 28 25 ਨੂੰ ਇਨਸਪੈਕਟ ਜਸਵੀਰ ਐਸਐਚਓ थाना ਸਲਾਮਬਾਦ ਉਹਨੂੰ ਇਤਲਾਹ ਮਿਲੀ ਸੀ ਕਿ ਨੀਵੀਂ ਗਲੀ ਕਿਸ਼ਨ ਕੋਟ ਉਥੇ ਇੱਕ ਨੌਜਵਾਨ ਵਿਕੀ ਜਿਹੜਾ ਸਾਨੂੰ ਉਜਾਤਰਨਪਾਲਾ ਉਹਦਾ ਮਰਡਰ ਉਸੇ ਗਲੀ ਚ ਰੰਦੇ ਨਿਰਿੰਦਰ ਕੁਮਾਰ ਤੇ ਵਿਵ ਕੁਮਾਰ ਉਹਦੇ ਬੇਟਾ ਜਿਹੜਾ ਉਹਨਾਂ ਨੇ ਕਰ ਦਿੱਤਾ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਘਰੀ ਪਈ ਹੈ ਜਿੱਤੇ ਤੁਰੰਤ ਕਾਰਵਾਈ ਕਰਦੇ ਇਨਸਪੈਕਟ ਜਸਵੀਰ ਸਿੰਘ ਤੇ ਸਮੇਤ ਫੋਰਸ ਉੱਤੇ ਰਸ਼ ਕੀਤਾ ਮੌਕੇ ਤੇ ਜਾ ਕੇ ਜਿਹੜਿਆ ਵੀ ਮਰਨ ਵਾਲੇ ਵਿੱਕੀ ਦੀ ਮਾਂ ਜੀ ਮੌਤਾ ਰਾਣੀ ਉਹਦੇ ਬਿਆਨ ਦੇਖ ਕੇ ਤੁਰੰਤ ਕੇਸ ਜਿਸ ਤਰ੍ਹਾਂ ਤੇ ਕੇਸ ਨੰਬਰ 123325 ਅੰਡਰ ਸੈਕਸ਼ਨ 3 ਬੀ ਐਨ ਐਸ ਅਜਿਹਾ ਕੇਸ ਜਿਸਟੂ ਕਰਕੇ ਜਿਹੜੀ ਕਾਰਵਾਈ ਅਮਲ ਜੀ ਲੈਂਦੀ ਤੇ ਮੌਕੇ ਤੇ ਜਿਹੜੀ ਕਾਰਵਾਈ ਕਰਦੇ ਆ ਫ੍ਰੈਂਸਿਸ ਐਸ ਦੀ ਸਾਹ ਦਾਦੇ ਨਾਲ ਸਾਰੀ ਡੈਡ ਬੋਡੀ ਦੀ ਜਾਂਚ ਕੀਤੀ ਮੌਕਾ ਮੁਲਾਜਾ ਸਾਰਾ ਕੀਤਾ ਉਸ ਤੋਂ ਬਾਅਦ ਜਿਹੜਾ ਮੁਕੱਦਮਾ ਦਾ ਜਿਆ ਮੇਨ ਤੋਸੀ ਸੀਗਾ ਨਰਿੰਦਰ ਕੁਮਾਰ ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹ ਪਤਾ ਚੱਲਿਆ ਜਿਹੜਾ ਇਹ ਕਤਲ ਆ ਉਹਦੇ ਨਿਰੰਦਰ ਕੁਮਾਰ ਉਹਦੇ ਬੇਟੇ ਵਿਵੇਕ ਖੰਨਾ ਤੇ ਉਹਦੀ ਬੇਟੀ ਜਿਹੜੀ ਆ ਗੋਰੀ ਤੇ ਉਹਦੀ ਪਤਨੀ ਪਿਆਨਾ ਸਾਰਿਆਂ ਨੇ ਰਲ ਕੇ ਤੇ ਤਰ ਤਾਰ ਚਾਰ ਜਿਹੜਾ ਕਿਰਪਾਨ ਸੀਗੀ ਉਹਦੇ ਨਾਲ ਰਲ ਕੇ ਕਾਰ ਦੇ ਵਿੱਚ ਹੀ ਕੀਤਾ ਤੇ ਡੈਡ ਵੱਡੀ ਉਹਨਾਂ ਦੇ ਘਰੇ ਵੇਝੀ ਗਈ ਤੇ ਜਿਸ ਦਿਹਾਤੇ ਉਹ ਅੱਜ ਉਹਦੀ ਜਿਹੜੀ ਪੁਤਰੀ ਗੋਰੀ ਆ ਇਹ ਪਤਨੀ ਜਿਹੜੀ ਆ ਪਿਆਨਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਦੇ ਵਿੱਚ ਉਹਦੇ ਲੜਕੇ ਜਿਹੜਾ ਵਿਵਕ ਹਨਾ ਉਹਦੀ ਅਜੇ ਅਰੈਸਟ ਬਾਕੀ ਆ ਜੋ ਕਰੋ ਫਰਾਰ ਚੱਲੇ ਜਾ ਰਿਹਾ ਉਹਨੂੰ ਤਰ੍ਹਾਂ ਤੋਂ ਵੀ ਗ੍ਰਿਫਤਾਰ ਕੀਤਾ ਜਾਊਗਾ ਇਸ ਕਦਮ ਦੇ ਵਿੱਚ ਵਜ੍ਹਾ ਜਾਂਸ ਫਿਲਹਾਲ ਜਿਹੜੀ ਉਹ ਧਿਆਨ ਚਾਹੀ ਆ ਉਹ ਇਹ ਹੈ ਕਿ ਜਿਹੜਾ ਇਹ ਮਰਨ ਵਾਲਾ ਵਿਕੀ ਆ ਇਹਦਾ ਉਹਦੇ ਆਪਣੇ ਇਹਨਾਂ ਦੇ ਘਰ ਦੇ ਵਿੱਚ ਆਉਣ ਜਾਂ ਸੀਗਾ ਤੇ ਜਿਹੜਾ ਨਿਰਿੰਦਰ ਗੁਮਾਰ ਤੇ ਉਹਦੀ ਫੈਮਿਲੀ ਸੀ ਉਹਨੂੰ ਇਹ ਸ਼ੱਕ ਸੀਗਾ ਵੀ ਇਹ ਉਹਨਾਂ ਦੇ ਜਿਹੜੀ ਆ ਲੜਕੀ ਗੋਰੀ ਉਹ ਜਿਹੜੀ ਆ ਉਹ ਮਾੜੀ ਨਿਗਾ ਰੱਖਦਾ ਤੇ ਜਿਹੜੇ ਤੇ ਇਹਨਾਂ ਗੁੱਸੇ ਆ ਕੇ ਜਿਹੜਾ ਉਹਦਾ ਤੇਜ਼ ਚਾਰ ਚਾਰਾਂ ਆ ਯਰਾ ਕਤਲ ਕਰ ਦਿੱਤਾ ਹੈ ਫਿਰ ਵੀ ਅੱਜ ਇਹਦਾ ਮਰਮਾਨ ਹਾਸਲ ਕੀਤਾ ਗਿਆ ਹੈ ਇਹਨੂੰ ਪੂਰੀ ਤਰ੍ਹਾਂ ਪ੍ਰੋਪਰ ਕੋਸ਼ਿਸ਼ ਕੀਤੀ ਜਾਊਗੀ ਜਿਹੜੇ ਫੌਦੇ ਹਸਲ ਕਰਨਾ ਉਹਨਾਂ ਦਾ ਪਤਾ ਲਾਇਆ ਜਾਊਗਾ ਜਿਹੜਾ ਰਹਿੰਦਾ ਤੁਸੀਂ ਬਿਵਖੰਨਾ ਉਹਦੇ ਜੇ ਉਹਦਾ ਐਨਓਸੀ ਜਾਰੀ ਕਰ ਦਿੱਤਾ ਗਿਆ ਉਹਨੂੰ ਹੀ ਜਲਦੋ ਜਲ ਜਿਹੜਾ ਮਾਮਲਾ ਕੰਸਾਰ ਕੀਤਾ ਗਿਆ